Canada ਦੇ Brampton ਸ਼ਹਿਰ ਤੋਂ ਲੋਹਟਬੱਦੀ ਦੀ ਧੀ ਤਨਵੀਰ ਕੌਰ ਦੀ ਮ੍ਰਿਤਕ ਦੇਹ ਅੱਜ ਜਿਉਂ ਹੀ ਪਿੰਡ ਪੁੱਜੀ ਤਾਂ ਮਾਹੌਲ ਗਮਗੀਨ ਹੋ ਗਿਆ। ਅੰਤਿਮ ਵਿਦਾਈ ਮੌਕੇ ਜਦੋਂ ਮਾਪਿਆਂ ਨੇ ਜਾਨ ਤੋਂ ਪਿਆਰੀ ਧੀ ਦੀ ਮ੍ਰਿਤਕ ਦੇਹ ਤੇ ਫੁਲਕਾਰੀ ਪਾਈ ਤਾਂ ਹਾਜ਼ਰ ਲੋਕਾਂ ਦੀਆਂ ਤਾਹਾਂ ਨਿਕਲ ਗਈਆਂ। ਪਿੰਡ ਲੋਹਟਬੱਦੀ ਦੇ ਕਿਸਾਨ ਰਣਜੀਤ ਸਿੰਘ ਦੀ 25 ਸਾਲਾ ਧੀ ਤਨਵੀਰ ਕੌਰ ਆਪਣੇ ਸੁਨਹਿਰੇ ਭਵਿੱਖ ਦੇ ਲਈ Canada ਦੇ Brampton ਸ਼ਹਿਰ ਵਿਖੇ ਉਚੇਰੀ ਸਿੱਖਿਆ ਪ੍ਰਾਪਤ ਕਰਨ ਲਈ ਗਈ ਸੀ, ਪਰੰਤੂ 12 ਜੁਲਾਈ ਨੂੰ ਉਸ ਦੀ ਅਚਾਨਕ ਦਿਲ ਦਾ ਦੌਰਾ ਪੈਣ ਕਰਕੇ ਮੌਤ ਹੋ ਗਈ ਸੀ। ਅੱਜ ਅੰਤਮ ਸੰਸਕਾਰ ਮੌਕੇ ਰਿਸ਼ਤੇਦਾਰਾਂ, ਪਿੰਡ ਵਾਸੀਆਂ ਨੇ, ਪਰਿਵਾਰਕ ਮੈਂਬਰਾਂ ਨੇ ਭਿੱਜੀਆਂ ਅੱਖਾਂ ਦੇ ਨਾਲ ਅੰਤਮ ਵਿਦਾਇਗੀ ਦਿੱਤੀ ਹੈ।
ਹਾਂਜੀ, ਇਹ 11 ਤਰੀਕ ਨੂੰ ਹੋ ਗਈ ਸੀ ਮੌਤ ਜੀ। ਇਹ ਮੇਰੀ ਭਤੀਜੀ ਲੱਗਦੀ ਆ ਪਿੰਡ ਚੋਂ ਜੀ।
ਕੀ ਨਾਮ ਸੀ ਇਹਦਾ ਜੀ?
ਇਹਦਾ ਨਾਂ ਸੀ ਤਨਵੀਰ ਕੌਰ ਜੀ, ਤੇ 10-11 ਮਹੀਨੇ ਹੋ ਗਏ ਜੀ ਬਾਹਰ ਗਈ ਨੂੰ, ਤੇ ਉੱਥੇ ਦੀ Heart Attack ਨਾਲ ਮੌਤ ਹੋ ਗਈ ਦੱਸਦੇ ਆ ਜੀ। ਤੇ
ਤੇ ਤੁਹਾਨੂੰ ਕਿਵੇਂ ਪਤਾ ਲੱਗਿਆ ਸੀ ਇਹਦਾ ਜੀ?
ਸਾਨੂੰ ਜੀ ਫਿਰ ਰਾਤ ਨੂੰ ਜਿਹਦੇ ਜੋ ਲੜਕੀਆਂ ਇਸ ਦੇ ਨਾਲ ਰਹਿੰਦੀਆਂ ਸੀਗੀਆਂ, ਉਹਨਾਂ ਨੇ ਘਰੇ ਇਹਦੇ ਪਿਤਾ ਨੂੰ ਰਣਜੀਤ ਸਿੰਘ ਨੂੰ ਫੋਨ ਕੀਤਾ ਰਾਤ ਨੂੰ 10 ਕੁ ਵਜੇ ਜੀ, ਤੇ ਉੱਥੇ ਦਾ ਸਵੇਰ ਦੇ 7 ਕੁ ਵਜੇ ਜਾਣੀ ਇਹਦੇ ਨਾਲ ਇਹ ਕੰਮ ਹੋਇਆ, Heart Attack ਹੋਇਆ ਤੇ 8-9 ਵਜੇ ਨੂੰ ਮੌਤ ਹੋ ਗਈ। 10 ਕੁ ਵਜੇ ਰਾਤ, ਇੱਥੇ ਰਾਤ ਦੇ 10 ਵਜੇ ਹੋਏ ਸੀਗੇ ਜਦੋਂ ਪਤਾ ਲੱਗਿਆ ਇਹ।
ਇਹ ਮ੍ਰਿਤਕ ਦੇਹ ਮੰਗਾਉਣ ਲਿਆਉਣ ਦੇ ਵਿੱਚ ਕੋਈ ਸਹਿਯੋਗ ਸਰਕਾਰ ਦਾ ਜਾਂ ਪ੍ਰਸ਼ਾਸਨ ਵੱਲੋਂ ਕੁਝ ਮਿਲਿਆ ਕਿ ਨਹੀਂ?
ਨਹੀਂ ਜੀ, ਇਹਦਾ ਕੋਈ ਉਹ ਨਹੀਂ, ਇਹ ਬਸ ਉਧਰੋਂ ਰਿਸ਼ਤੇਦਾਰਾਂ ਨੇ ਲਾ ਲਓ ਵੀ ਉੱਥੇ ਜਿਨ੍ਹਾਂ ਨੇ ਮਦਦ ਕੀਤੀ ਆ ਉਹਨਾਂ ਨੇ ਭੇਜਿਆ ਜੀ। ਲੋਕਾਂ ਨੇ, ਸਰਕਾਰ ਨੇ ਕੋਈ ਸਹਿਯੋਗ ਨਹੀਂ ਕੀਤਾ ਜੀ।
ਕੀ ਸਰਕਾਰ ਨੇ ਕੋਈ ਸਹਿਯੋਗ ਨਹੀਂ ਕੀਤਾ ਜੀ?
ਨਹੀਂ ਜੀ,
ਉੱਥੋਂ ਦੀ ਜਾਂ ਇੱਥੋਂ ਦੀ ਕਿਸੇ ਨੇ?
ਨਹੀਂ ਜੀ, ਨਹੀਂ ਨਹੀਂ, ਕਿਸੇ ਨੇ ਨਹੀਂ ਕੀਤਾ ਜੀ।
ਤੁਸੀਂ ਹੁਣ ਕੀ ਮੰਗ ਕਰਦੇ ਹੋ ਸਰਕਾਰ ਤੋਂ?
ਅਸੀਂ ਮੰਗ ਕਰਦੇ ਹਾਂ ਜੋ ਮਦਦ ਸਰਕਾਰ ਦੇ ਸਕਦੀ ਹੈ ਤਾਂ ਕਰ ਦੇਵੇ ਜੀ ਮਦਦ, ਬਾਕੀ ਠੀਕ ਹੈ ਜੀ।
ਜਿਵੇਂ ਇਸ ਤਰ੍ਹਾਂ ਦੀਆਂ ਘਟਨਾਵਾਂ ਬਹੁਤ ਹੋ ਚੁੱਕੀਆਂ ਨੇ ਆਪਣੇ ਰਾਏਕੋਟ ਇਲਾਕੇ ਦੇ, ਇਹ ਥੋੜ੍ਹੇ ਦਿਨਾਂ ਦੇ ਵਿੱਚ 8-10 ਮੌਤਾਂ ਵਿਦੇਸ਼ 'ਚ ਹੋ ਚੁੱਕੀਆਂ ਨੇ।
ਹਾਂਜੀ ਹਾਂਜੀ ਹਾਂ,
ਇਹਨਾਂ ਦੇ ਮੱਦੇ ਕੀ ਦੇਖਦੇ ਹੋ ਵੀ ਇਹ ਕੀ ਹਾਲਾਤ ਨੇ, ਕਿਉਂ ਇਸ ਤਰ੍ਹਾਂ ਦੇ ਬਣ ਰਹੇ ਨੇ ਵੀ ਸਾਡੇ ਜਿਹੜੇ ਨੌਜਵਾਨ ਬੱਚੇ ਵਿਦੇਸ਼ਾਂ 'ਚ ਇਸ ਤਰ੍ਹਾਂ ਆਂਢ?
ਇਹ ਵਿਦੇਸ਼ਾਂ 'ਚ ਬੱਚੇ ਤਾਂ ਹੁਣ ਸਭ ਦੇ ਹੀ ਚਲੇ ਗਏ ਜੀ, ਹੁਣ ਉੱਥੇ ਕੰਮ ਨਹੀਂ ਮਿਲਦਾ, ਇਸ ਕਰਕੇ ਉੱਥੇ ਬਹੁਤ ਟੈਨਸ਼ਨ ਦੇ ਵਿੱਚ ਰਹਿੰਦੇ ਨੇ, ਟੈਨਸ਼ਨ ਕਰਕੇ ਇਹ ਕੰਮ ਹੋ ਰਿਹਾ।
ਬਾਕੀ ਇੱਥੇ ਰੋਜ਼ਗਾਰ ਦੀ ਘਾਟ ਨੂੰ ਕਿਵੇਂ ਦੇਖਦੇ ਹੋ?
ਹਾਂਜੀ,
ਰੋਜ਼ਗਾਰ ਦੀ ਜੋ ਇੱਥੇ ਘਾਟ ਆ।
ਰੋਜ਼ਗਾਰ ਦੀ ਆਪਣੇ ਤਾਂ ਬਹੁਤ ਜ਼ਿਆਦਾ ਬੱਚੇ ਇਸ ਕਰਕੇ ਹੀ ਜਾ ਰਹੇ ਨੇ ਬਾਹਰ, ਇੱਥੇ ਨੌਕਰੀਆਂ ਨਹੀਂ ਮਿਲ ਰਹੀਆਂ ਜਿੰਨੀਆਂ ਮਿਲਣੀਆਂ ਚਾਹੀਦੀਆਂ ਨੇ, ਕੋਈ ਹੋਰ ਰੋਜ਼ਗਾਰ ਨਹੀਂ ਹੈਗਾ ਕੋਈ ਵੀ ਚਲੋ ਗੁਜ਼ਾਰਾ ਹੋ ਸਕੇ ਇੱਥੇ, ਇਸ ਕਰਕੇ ਬੱਚੇ ਬਾਹਰ ਨੂੰ ਜਾ ਰਹੇ ਨੇ। ਹੁਣ ਥੋੜ੍ਹਾ ਜਿਹਾ ਘਟਿਆ ਗਾ ਜਾਣ ਦਾ ਰੁਝਾਨ।
ਇਹ ਹੋਈ ਆ ਜੀ ਵੀ ਉਹਦੇ ਕਲੌਟ ਆਇਆ ਫੇਫੜਿਆਂ ਦੇ ਵਿੱਚ, ਕਲੌਟ ਵਾਲਾ ਸਾਹ ਰੁਕ ਗਿਆ, ਸਾਹ ਰੁਕਣ ਨਾਲ ਮੁੜ ਕੇ ਸਾਹ ਨਹੀਂ ਆਇਆ। ਡਾਕਟਰਾਂ ਨੇ ਕੋਸ਼ਿਸ਼ ਕਰੀ ਪਰ ਉਹ ਨਹੀਂ ਸਿਰੇ ਚੜ੍ਹੀ।
ਤੇ ਸਰਕਾਰ ਨੇ ਤੁਹਾਡੀ ਮਦਦ ਕੀਤੀ ਹੈ ਇਸ ਮਾਮਲੇ
ਜਿਹੜੀ ਇਸ ਤਰ੍ਹਾਂ ਦੀਆਂ
ਕੋਈ ਮਦਦ ਨਹੀਂ ਕਿਸੇ ਨੇ ਕਰੀ,
'ਚ? ਕੀ ਸਰਕਾਰ ਨੂੰ ਕੁਛ ਕਹਿਣਾ ਚਾਹੁੰਦੇ ਹੋ ਤੁਸੀਂ?
ਕਿਸੇ ਨੇ ਕੋਈ ਮਦਦ ਨਹੀਂ। ਕਹਿਣਾ ਚਾਹੁੰਦੇ ਆ ਜੀ, ਜਿਹੜੇ ਸਾਡੇ ਬੱਚੇ ਬਾਹਰ ਗਏ ਆ, ਇਹ ਕੋਈ ਨਾ ਕੋਈ ਇਸੇ ਤਰ੍ਹਾਂ ਦੀ ਉਹ ਹੁੰਦੀ ਰਹਿੰਦੀ ਆ। ਇਹ ਸਰਕਾਰ ਨਾਲ ਨੂੰ ਖੜੇ ਤਾਂ ਕਿ ਜਿਹੜੇ ਜਿਨ੍ਹਾਂ ਦਾ
ਸਰਕਾਰ ਨਾਲ ਖੜਨਾ ਚਾਹੀਦਾ ਜੀ, ਮਦਦ ਕਰਨੀ ਚਾਹੀਦੀ ਹੈ ਸਰਕਾਰ ਨੂੰ ਸਹਾਇਤਾ।
ਰੁਜ਼ਗਾਰ ਦੇ ਬੱਚੇ ਇੱਥੇ ਨਾ ਜਾਣ ਬਾਹਰ।
ਕੋਈ ਬੱਚਾ ਕੁੱਚਾ ਉਹਨਾਂ ਨੂੰ ਵੀ ਧੀਰ ਜਾਵੇ ਤੇ ਹੋਰਾਂ ਨੂੰ ਵੀ। ਉੱਥੇ ਗਏ ਆ ਬੱਚੇ ਤੇ ਸਰਕਾਰ ਨੇ ਤਾਂ ਕੋਈ ਗੱਲ ਵੀ ਨਹੀਂ ਕਰੀ, ਕੋਈ ਬੰਦਾ ਵੀ ਨਹੀਂ ਆਇਆ। ਇਹ ਤਾਂ ਜੀ ਰਲ ਮਿਲ ਕੇ ਸਾਡੇ ਜਿਹੜੇ ਬੰਦੇ ਭੈਣਾਂ ਭਾਈਆਂ ਨੇ, ਬੱਚਿਆਂ ਨੇ ਭੈਣਾਂ ਭਾਈਆਂ ਨੇ ਸਭ ਕੁਝ ਕਰਿਆ, ਸਰਕਾਰ ਵੱਲੋਂ ਤਾਂ ਕੋਈ ਗੱਲ ਨਹੀਂ।
ਬੱਚਿਆਂ ਨੇ ਕਰੀ ਆ। ਰਿਸ਼ਤੇਦਾਰ।